ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਣੀ ਬਹੁਤ ਹੀ ਖਾਸ ਹੋਣ ਵਾਲੀ ਹੈਗੀ ਤੇ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਆਪਣੀਆਂ ਦੁੱਧ ਤੋਂ ਹਰ ਇੱਕ ਚੀਜ਼ ਬਣਦੀ ਹੈਗੀ। ਹਰ ਇੱਕ ਘਰ ਦੇ ਵਿੱਚ ਦੁੱਧ ਦੀ ਇੰਨੀ ਵਰਤੋਂ ਹੁੰਦੀ ਹੈ, ਸਾਰੀਆਂ ਚੀਜ਼ਾਂ ਆਪਣੇ ਦੁੱਧ ਤੋਂ ਬਣਦੀਆਂ, ਜਿਵੇਂ ਕਿ ਘਿਓ, ਮੱਖਣ, ਲੱਸੀ, ਹਰ ਇੱਕ ਚੀਜ਼ ਦੁੱਧ ਤੋਂ ਬਣਦੀ ਹੈਗੀ। ਦੁੱਧ ਬੱਚਿਆਂ ਨੂੰ ਪੀਣ ਲਈ ਵੀ ਦਿੱਤਾ ਜਾਂਦਾ, ਛੋਟੇ ਤੋਂ ਲੈ ਕੇ ਵੱਡੇ ਤੱਕ ਵੀ, ਬਜ਼ੁਰਗਾਂ ਨੂੰ ਵੀ ਦੁੱਧ ਪੀਣ ਲਈ ਦਿੱਤਾ ਜਾਂਦਾ। ਪਰ ਆਪਾਂ ਇਹ ਨਹੀਂ ਜਾਣਦੇ ਕਿ ਉਹ ਦੁੱਧ ਆਪਾਂ ਜਿਹੜਾ ਪੀ ਰਹੇ ਹਾਂਗੇ ਉਹ ਅਸਲੀ ਹੈ ਜਾਂ ਨਕਲੀ ਹੈ। ਦੁੱਧ ਪੀਣਾ ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤੇ ਪਰ ਦੁੱਧ ਦੀ ਪਹਿਚਾਣ ਕਿਵੇਂ ਹੋ ਸਕੇ ਕਿ ਦੁੱਧ ਉਹ ਅਸਲੀ ਹੈ ਜਾਂ ਨਕਲੀ ਹੈ? ਜੋ ਆਪਾਂ nakli doodh ਪੀ ਰਹੇ ਹਾਂ ਤਾਂ ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਤੇ ਹੁਣ ਇਹ ਸਵਾਲ ਇੱਥੇ ਖੜਾ ਹੁੰਦਾ ਕਿ ਆਪਾਂ ਪਹਿਚਾਣ ਕਿਵੇਂ ਕਰੀਏ ਵੀ ਉਹ ਦੁੱਧ ਅਸਲੀ ਹੈ ਜਾਂ ਨਕਲੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੀ ਦੱਸਾਂਗੇ ਕਿ ਦੁੱਧ ਦੀ ਪਹਿਚਾਣ ਕਿਵੇਂ ਹੋ ਸਕਦੀ ਹੈ, ਕਿਵੇਂ ਪਹਿਚਾਣ ਕਰਨੀ ਆ। ਆਓ ਤੁਹਾਨੂੰ ਦੱਸੀਏ ਹੁਣ ਦੁੱਧ ਦੀ ਪਹਿਚਾਣ ਕਿਵੇਂ ਕਰਨੀ ਹੈ। ਇਹ ਟ੍ਰਿਕ ਤੁਹਾਨੂੰ ਜਿਹੜੀਆਂ ਤਿੰਨ ਦੱਸਾਂਗੇ, ਤਿੰਨੋਂ ਟ੍ਰਿਕਾਂ ਨੂੰ ਬੱਚਾ ਵੀ ਦੱਸ ਸਕਦਾ ਕਿ ਇਹ ਦੁੱਧ ਅਸਲੀ ਹੈ ਜਾਂ ਨਕਲੀ ਹੈ ਤੇ ਦੁੱਧ ਦੀ ਪਹਿਚਾਣ ਪੂਰੀ ਹੋਊਗੀ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਾਂ ਤੁਹਾਨੂੰ ਤਿੰਨੋਂ ਟ੍ਰਿਕ ਤੇ ਵਧੀਆ ਦੱਸਾਂਗੇ, ਬਹੁਤ ਹੀ ਸੌਖੇ ਹੈਗੇ ਤੇ ਜੋ ਕਿ ਤੁਸੀਂ ਆਪਦੇ ਘਰ ਦੇ ਵਿੱਚ ਦੁੱਧ ਦੀ ਪਛਾਣ ਕਰ ਸਕੋ। ਅਗਰ nakli doodh ਨਾਲੋਂ ਅਸਲੀ ਦੁੱਧ ਹੀ ਲਿਆ ਜਾਵੇ ਤੇ ਇਹ ਜਿਹੜਾ nakli doodh ਹੈ ਉਹ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ। ਤਾਂ ਕਰਕੇ ਤੁਸੀਂ ਇਹ ਟ੍ਰਿਕ ਨੂੰ ਦੇਖ ਕੇ ਆਪਣਾ ਦੁੱਧ ਅਸਲੀ ਨਕਲੀ ਦੀ ਪਛਾਣ ਕਰਕੇ ਹੀ ਦੁੱਧ ਘਰ ਦੇ ਵਿੱਚ ਵਰਤੋ। ਇਹ ਜਿਹੜੀਆਂ ਵੀ ਆਪਾਂ ਟ੍ਰਿਕਸ ਕਰਨੀਆਂ ਉਹ ਆਪਾਂ ਕੱਚੇ ਦੁੱਧ ਤੇ ਹੀ ਕਰਨੀਆਂ। ਜਦੋਂ ਆਪਾਂ ਦੁੱਧ ਲੈ ਕੇ ਆਉਣਾਗਾ, ਤੁਸੀਂ ਪਵਾਉਣਾਗਾ ਦੁੱਧ, ਉਸੇ ਦੇ ਵਿੱਚੋਂ ਕੱਚੇ ਦੁੱਧ ਨੂੰ ਲੈ ਕੇ ਉਹਦੇ ਤੇ ਇਹ ਟ੍ਰਿਕ ਕਰਕੇ ਦੇਖਣੀ ਹੈ। ਤੁਸੀਂ ਦੁੱਧ ਅਸਲੀ ਨਕਲੀ ਦੀ ਪਛਾਣ ਕੱਚੇ ਦੁੱਧ ਤੋਂ ਕਰਨੀ ਹੈ, ਉਬਾਲੇ ਹੋਏ ਤੋਂ ਨਹੀਂ ਕਰਨੀ। ਹੁਣ ਆਪਾਂ ਤੁਹਾਨੂੰ ਪਹਿਲੀ ਟ੍ਰਿਕ ਦੱਸਦੇ ਹਾਂ। ਹੁਣ ਥੋੜਾ ਜਿਹਾ ਦੁੱਧ ਆਪਾਂ ਇਹ ਹਥੇਲੀ ਤੇ ਪਾ ਲਵਾਂਗੇ। ਇੰਨਾ ਕੁ ਦੁੱਧ ਹਥੇਲੀ ਤੇ ਪਾ ਲੈਣਾ ਤੁਸੀਂ। ਫਿਰ ਇਹਨੂੰ ਚੰਗੀ ਤਰ੍ਹਾਂ ਆਪਣੇ ਇਸ ਅੰਗੂਠੇ ਦੀ ਮਦਦ ਦੇ ਨਾਲ ਇਸ ਤਰ੍ਹਾਂ ਇਹ ਰਬ ਕਰਨਾਗਾ। ਜਦੋਂ ਵੀ ਹਥੇਲੀ ਦੇ ਵਿੱਚ ਇਸ ਤਰ੍ਹਾਂ ਹੀ ਕਰਦੇ ਰਹਿਣਾਗਾ, ਰਬ ਕਰੀ ਜਾਣਾਗਾ ਤੇ ਉਹ ਜਿਹੜਾ ਦੁੱਧ ਹੈਗਾ ਆਪਣਾ ਚੰਗੀ ਤਰ੍ਹਾਂ ਇਹਦੇ ਵਿੱਚ ਜੇ ਹਥੇਲੀ ਦੇ ਵਿੱਚ ਆਪਣੇ ਮਿਕਸ ਹੋ ਗਿਆ, ਇਸ ਤਰ੍ਹਾਂ ਦੁੱਧ ਰਹੂਗਾ ਨੀਗਾ ਤੇ ਉਹ ਥੰਧਿਆਈ ਜੀ ਹੈ ਜਿਹੜੀ ਉਹ ਆਪਣੇ ਹੱਥ ਨੂੰ ਲੱਗ ਜੂਗੀ। ਤਾਂ ਇੱਥੋਂ ਤੁਸੀਂ ਸਮਝ ਲੈਣਾ ਕਿ ਦੁੱਧ ਆਪਣਾ ਜਿਹੜਾ ਹੈਗਾ ਅਸਲੀ ਆ। ਹੁਣ ਤੁਸੀਂ ਦੁੱਧ ਦੇਖ ਸਕਦੇ ਹੋ ਜਿੰਨਾ ਆਪਾਂ ਪਾਇਆ ਸੀਗਾ ਮਤਲਬ, ਤੇ ਉਹ ਉਹਨਾਂ ਆਪਣਾ ਦੁੱਧ ਇੱਥੇ ਹਥੇਲੀ ਦੇ ਵਿੱਚ ਰਬ ਕਰਨ ਦੇ ਨਾਲ ਸਾਰਾ ਮਿਕਸ ਹੋ ਗਿਆ ਵਿੱਚ ਤੇ ਆ ਥੰਦਾਪਣ ਆਪਾਂ ਨੂੰ ਲੱਗਣ ਲੱਗ ਗਿਆ ਆਪਣੇ ਹੱਥ ਨੂੰ। ਜਿਸ ਤਰ੍ਹਾਂ ਥੰਧਿਆਈ ਹੁੰਦੀ ਹੈ ਦੁੱਧ ਦੇ ਵਿੱਚ, ਉਸੇ ਤਰ੍ਹਾਂ ਥੰਧਿਆਈ ਆਪਾਂ ਨੂੰ ਨਜ਼ਰ ਆਉਣ ਲੱਗ ਗਈ। ਤਾਂ ਫਿਰ ਦੁੱਧ ਤੁਸੀਂ ਸਮਝ ਲੈਣਾ ਕਿ ਦੁੱਧ ਤੁਹਾਡਾ ਅਸਲੀ ਹੈ। ਤੇ ਜਿਹੜੇ nakli doodh ਆ, nakli doodh ਉਸੇ ਤਰ੍ਹਾਂ ਹੀ ਰਹੂਗਾ, ਉਹਦੇ ਵਿੱਚ ਨਾ ਕੋਈ ਥੰਧਿਆਈ ਆਊਗੀ ਤੇ ਨਾ ਕੋਈ ਉਹ ਰਬ ਕਰਨ ਦੇ ਵਿੱਚ ਉਹ ਮਿਕਸ ਨਹੀਂ ਹੋ ਰਿਹਾ ਵਿੱਚ ਦੀ ਹਥੇਲੀ ਦੇ ਵਿੱਚ ਹੁੰਦਾ ਉਹਨੇ ਐ ਹੁੰਦਾ। ਇਹ ਆਪਣਾ ਜਿਹੜਾ ਦੁੱਧ ਸਹੀ ਦੁੱਧ ਅਸਲੀ ਆ, ਉਹ ਆਪਣਾ ਹਥੇਲੀ ਦੇ ਵਿੱਚ ਇਸੇ ਤਰ੍ਹਾਂ ਹੀ ਹਥੇਲੀ ਹੈ ਜਿਹੜੀ ਉਹ ਦੁੱਧ ਨੂੰ ਚੂਸ ਲੂਗੀ ਤੇ ਥੰਧਿਆਈ ਰਹਿ ਜਾਂਦੀ ਹੁੰਦੀ ਹੈਗੀ। ਇਸ ਤਰ੍ਹਾਂ ਇਹ ਪਛਾਣ ਹੈਗੀ ਆਪਣੀ ਪਹਿਲੇ ਨੰਬਰ। ਦੂਜੇ ਨੰਬਰ ਆਪਾਂ ਟ੍ਰਿਕ ਦੱਸਣ ਜਾ ਰਹੇ ਹਾਂਗੇ ਤੇ ਉਹ ਹੁਣ ਇੱਕ ਪਲੇਟ ਲਵਾਂਗੇ ਆਪਾਂ। ਪਲੇਟ ਦੇ ਵਿੱਚ ਆਪਾਂ ਇੰਨਾ ਕੁ ਦੁੱਧ ਪਾ ਲਵਾਂਗੇ।
ਉਹ ਦੁੱਧ ਪਾ ਲਵਾਂਗੇ। ਉਸ ਦੁੱਧ ਨੂੰ ਪਾ ਕੇ ਆਪਾਂ ਇਸ ਤਰ੍ਹਾਂ ਕਰਕੇ ਸਿੱਧਾ ਕਰਾਂਗੇ। ਜੇ ਆਹ ਲਾਈਨ ਬਣ ਗਈ ਤੁਹਾਡੀ ਤਾਂ ਦੁੱਧ ਸਹੀ ਹੈ, ਜੇ ਲਾਈਨ ਨਹੀਂ ਬਣੀ ਤਾਂ ਦੁੱਧ ਸਮਝ ਲਓ ਤੁਸੀਂ ਨਕਲੀ ਹੈ। ਤੀਜੇ ਨੰਬਰ ਵਾਲੀ ਟ੍ਰਿਕ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਦੁੱਧ ਤੁਸੀਂ ਸਟੋਰ ਕਰਕੇ ਰੱਖ ਲਓ ਤੇ ਜੇ ਦੁੱਧ ਦਾ ਸਟੋਰ ਕਰੇ ਤੋਂ ਬਾਅਦ ਤੁਹਾਡੇ ਦੁੱਧ ਦਾ ਰੰਗ ਚੇਂਜ ਹੁੰਦਾ ਹੈਗਾ ਤੇ ਯੈਲੋ ਹੋ ਜਾਂਦਾ, ਤਾਂ ਫਿਰ ਤੁਸੀਂ ਸਮਝ ਲਓ ਕਿ ਤੁਹਾਡੇ ਦੁੱਧ ਦੇ ਵਿੱਚ ਮਿਲਾਵਟ ਹੈਗੀ। ਹੁਣ ਚੌਥੇ ਨੰਬਰ ਵਾਲੀ ਟ੍ਰਿਕ ਤੁਹਾਨੂੰ ਕਰਕੇ ਦਿਖਾ ਰਹੇ ਹਾਂ। ਤੁਸੀਂ ਇਸ ਤਰ੍ਹਾਂ ਇੰਨੀ ਕੁ ਹਲਦੀ ਲੈਣੀ ਹੈ, ਹਲਦੀ ਲੈ ਕੇ ਇੰਨੀ ਕੁ ਹਲਦੀ ਪਾਉਣੀ ਆਪਾਂ ਤੇ ਇਹ ਦੁੱਧ ਦੇ ਵਿੱਚ ਪਾ ਦੇਣੀ ਹੈ। ਹਲਦੀ ਦਾ ਰੰਗ ਪੀਲਾ ਹੁੰਦਾ ਹੀ ਹੁੰਦਾ ਹੈਗਾ ਦੁੱਧ ਦੇ ਵਿੱਚ। ਜੇ ਸੋ ਹਲਦੀ ਪਾਉਣ ਦੇ ਨਾਲ ਕਲਰ ਹੈ ਜਿਹੜਾ ਰੈੱਡ ਹੁੰਦਾ ਹੈਗਾ, ਤਾਂ ਫਿਰ ਤੁਸੀਂ ਦੁੱਧ ਸਮਝ ਲਓ ਤੁਹਾਡਾ ਕੈਮੀਕਲ ਵਾਲਾ ਹੈਗਾ, ਦੁੱਧ ਨਕਲੀ ਹੈਗਾ, ਦੁੱਧ ਸਹੀ ਨਹੀਂ ਹੈਗਾ। ਤੁਸੀਂ ਇਸ ਤਰ੍ਹਾਂ ਇਹਦੀ ਵੀ ਪਹਿਚਾਣ ਕਰ ਸਕਦੇ ਆ ਹਲਦੀ ਪਾ ਕੇ। ਹੁਣ ਪੰਜਵੇਂ ਨੰਬਰ ਵਾਲੀ ਟ੍ਰਿਕ ਤੁਹਾਨੂੰ ਦੱਸ ਦਿਆਂਗੇ ਕਿ ਸੁੰਘ ਕੇ ਦੇਖਣਾ ਕਿ ਤੁਹਾਨੂੰ ਕੋਈ ਡਿਟਰਜੈਂਟ ਦੀ ਸਮੈਲ ਤਾਂ ਨਹੀਂ ਆ ਰਹੀ, ਕੋਈ ਦੁੱਧ ਦੀ ਸਮੈਲ ਆ ਰਹੀ ਹੈਗੀ ਤੁਹਾਨੂੰ। ਤੁਸੀਂ ਐਂ ਦੇਖਣਾ, ਆਪਾਂ ਨੂੰ ਦੁੱਧ ਦੀ ਸਮੈਲ ਦਾ ਵੀ ਪਤਾ ਹੁੰਦਾ ਤੇ ਕੈਮੀਕਲ ਵਗੈਰਾ ਹੁੰਦੇ ਉਹਨਾਂ ਦੀ ਸਮੈਲ ਦਾ ਵੀ ਪਤਾ ਹੁੰਦਾ। ਤੁਸੀਂ ਇਸ ਤਰ੍ਹਾਂ ਸਮੈਲ ਲੈ ਕੇ ਦੇਖਣਾ ਕਿ ਦੁੱਧ ਦੀ ਕੋਈ ਸਮੈਲ ਹੈਗੀ, ਉਸ ਤੋਂ ਵੀ ਆਪਾਂ ਦੁੱਧ ਦੀ ਪਹਿਚਾਣ ਕਰ ਸਕਦੇ ਹਾਂ ਕਿ ਦੁੱਧ ਆਪਣਾ ਸਹੀ ਹੈ। ਤੁਸੀਂ ਅੱਜ ਹੀ ਜਿਹੜਾ ਦੁੱਧ ਵਰਤਦੇ ਹੋ ਉਹਨੂੰ ਅੱਜ ਹੀ ਚੈੱਕ ਕਰੋ ਕਿ ਦੁੱਧ ਤੁਸੀਂ ਜਿਹੜਾ ਪੀ ਰਹੇ ਹੋ ਉਹ ਅਸਲੀ ਹੈ ਜਾਂ ਨਕਲੀ ਹੈ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਬਾਏ।